ਮੈਨੂੰ ਵਿਆਹ ਤੋਂ ਬਾਅਦ ਸਮਝ ਆਇਆ ਵੀ ਝਾੜੂ ਮਾਰਦੇ ਟਾਈਮ ਅੱਗੇ ਨੂੰ ਜਾਣਾ ਪੈਂਦਾ ਤੇ ਪੋਚਾ ਲਾਉਂਦੇ ਟਾਈਮ ਪਿੱਛੇ ਨੂੰ ਆਉਣਾ ਪੈਂਦਾ। ਸਤਿ ਸ਼੍ਰੀ ਅਕਾਲ ਜੀ, ਚੁਟਕਲੇ ਲੈ ਕੇ ਫੇਰ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚ ਆਇਆ ਹੋਇਆ ਹੈ, ਇਸੇ ਕਰਕੇ ਆਪਾਂ ਵੀਡੀਓ ਬਣਾਉਣ ਤੋਂ ਥੋੜ੍ਹਾ ਜਿਹਾ ਲੇਟ ਹੋ ਗਏ। ਬਾਬਾ ਮਿਹਰ ਕਰੇ, ਕਿਸੇ ਨੂੰ ਤੱਤੀ ਬਾਹ ਨਾ ਲੱਗੇ, ਸਭ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਛੇਤੀ ਪੰਜਾਬ ਇਸ ਮੁਸੀਬਤ ਦੀ ਘੜੀ ਦੇ ਵਿੱਚੋਂ ਬਾਹਰ ਨਿਕਲੇ। ਆ ਜਾਓ ਫਿਰ ਹੱਸੀਏ ਹਸਾਈਏ, ਰੌਣਕਾਂ ਲਾਈਏ, ਸ਼ੁਰੂ ਕਰਦੇ ਹਾਂ। ਕੈਲਸ਼ੀਅਮ ਦੀ ਗੋਲੀ ਹੱਥ ਦੇ ਵਿੱਚੋਂ ਨਿਕਲ ਕੇ ਟੁੱਟ ਗਈ, ਥੱਲੇ ਜਾ ਕੇ ਉਹਦੇ ਦੋ ਟੁਕੜੇ ਹੋ ਗਏ। ਦਾਦੀ ਬੋਲਦੀ ਹੈ, ਲੈ ਢਹਿ ਜਾਣੀ, ਇਹ ਤਾਂ ਆਪ ਥੱਲੇ ਡਿੱਗ ਕੇ ਟੁੱਟ ਗਈ, ਇਹ ਕੀ ਹੱਡੀਆਂ ਮਜ਼ਬੂਤ ਕਰੂ। ਇੱਕ ਵਿਦੇਸ਼ੀ ਗੋਰਾ ਉਸ ਵੇਲੇ ਬੇਹੋਸ਼ ਹੋ ਗਿਆ ਜਦੋਂ ਉਹਨੂੰ ਪਤਾ ਲੱਗਿਆ ਵੀ ਇੰਡੀਆ ਦੇ ਵਿੱਚ ਚਾਹ ਪਾਣੀ ਦਾ ਮਤਲਬ ਰਿਸ਼ਵਤ ਹੁੰਦਾ ਹੈ। ਬਹੁਤ ਡੂੰਘੀ ਗੱਲ ਹੈ। ਜਦੋਂ ਮੋਬਾਈਲ ਤੇ ਟੈਲੀਫੋਨ ਨਹੀਂ ਹੁੰਦੇ ਸੀ, ਉਦੋਂ ਹਿਚਕੀ ਨੂੰ ਮਿਸ ਕਾਲ ਮੰਨਿਆ ਜਾਂਦਾ ਸੀ। ਹਿਚਕੀ ਆ ਰਹੀ ਹੈ ਅੱਜ, ਲੱਗਦਾ ਕੋਈ ਯਾਦ ਕਰ ਰਿਹਾ ਹੈ। ਰੱਬ ਨੇ ਹਰੇਕ ਇਨਸਾਨ ਨੂੰ ਅਲੱਗ-ਅਲੱਗ ਬਣਾਇਆ, ਅਲੱਗ-ਅਲੱਗ ਰੰਗ, ਅਲੱਗ-ਅਲੱਗ ਨੈਣ ਨਕਸ਼। ਪਰ ਜਦੋਂ ਚੀਨ ਦੀ ਵਾਰੀ ਆਈ, ਉਦੋਂ ਰੱਬ ਥੱਕ ਗਿਆ ਸੀ। ਪਤੰਦਰ ਨੇ ਕਾਪੀ ਪੇਸਟ ਹੀ ਕਰਤੇ, ਹਰੇਕ ਦੇ ਨੈਣ ਨਕਸ਼ ਇੱਕੋ ਜਿਹੇ ਨੇ। ਪਤਨੀਆਂ ਕਦੇ ਵੀ ਖਾਣਾ ਪਤੀ ਤੋਂ ਪਹਿਲਾਂ ਨਹੀਂ ਖਾਂਦੀਆਂ, ਕਿਉਂਕਿ ਵਿਗਿਆਨੀ ਵੀ ਵੱਡੀ ਖੋਜ ਕਰਨ ਤੋਂ ਪਹਿਲਾਂ ਚੂਹਿਆਂ ਤੇ ਪ੍ਰੀਖਣ ਕਰਕੇ ਦੇਖਦੇ ਹੁੰਦੇ ਆ। ਜਦੋਂ ਅਠਾਰਾਂ ਸਾਲ ਦੇ ਸੀ ਉਦੋਂ ਲੱਗਦਾ ਸੀ ਆਪਣਾ ਟਾਈਮ ਆਊ, ਆਪਣੇ ਦਿਨ ਬਦਲਣਗੇ। ਫਿਰ ਤੀਹ ਸਾਲ ਦੇ ਹੋ ਗਏ ਉਦੋਂ ਲੱਗਦਾ ਸੀ, ਫਿਰ ਚਾਲੀ ਦੇ ਹੋ ਗਏ, ਫਿਰ ਪੰਜਾਹ ਦੇ ਹੋ ਗਏ, ਜਵਾਕ ਵੀ ਵੱਡੇ ਹੋ ਗਏ, ਫਿਰ ਲੱਗਦਾ ਸੀ ਆਪਣਾ ਟਾਈਮ ਆਊ। ਫਿਰ ਇੱਕ ਦਿਨ ਮੈਂ ਬਿਮਾਰ ਹੋ ਗਿਆ, ਫਿਰ ਡਾਕਟਰ ਨੇ ਹੀ ਕਿਹਾ ਹੁਣ ਇਹਦਾ ਟਾਈਮ ਆ ਗਿਆ, ਰਿਸ਼ਤੇਦਾਰਾਂ ਨੂੰ ਬੁਲਾ ਲਓ। ਚਲਾਕ ਦਾਦੀ ਦੀ ਗੱਲ ਦੱਸਦਾ। ਇੱਕ ਵੇਲੇ ਘਰ ਦੇ ਵਿੱਚ ਚੋਰ ਆ ਗਿਆ, ਦਾਦੀ ਬਰਾਂਡੇ ਦੇ ਵਿੱਚ ਸੁੱਤੀ ਪਈ ਸੀ। ਉਹਨੇ ਚੋਰ ਨੂੰ ਦੇਖ ਲਿਆ, ਉਹ ਬੋਲਦੀ ਹੈ ਚੋਰ ਨੂੰ, ਕਹਿੰਦੀ ਪੁੱਤ ਤੂੰ ਮੈਨੂੰ ਚੰਗੇ ਘਰ ਦਾ ਲੱਗਦਾ, ਕਿਸੇ ਮਜਬੂਰੀ ਦੇ ਵੱਸ ਚੋਰੀ ਕਰਨ ਆਇਆ। ਕਹਿੰਦੀ ਕੋਈ ਗੱਲ ਨਹੀਂ, ਉਹ ਅਲਮਾਰੀ ਦੇ ਵਿੱਚ ਸਾਰਾ ਕੁਝ ਪਿਆ, ਕਹਿੰਦੀ ਲੈ ਜਾ। ਪਰ ਕਹਿੰਦੀ ਇੱਕ ਮੇਰੇ ਮਨ ਦੇ ਵਿੱਚ ਵਹਿਮ ਹੈ, ਮੈਨੂੰ ਸੁਪਨਾ ਆਇਆ, ਉਹ ਦੱਸ ਉਹਦਾ ਮਤਲਬ ਕੀ ਹੈ। ਕਹਿੰਦਾ ਹਾਂ ਬੇਬੇ ਦੱਸ। ਕਹਿੰਦਾ ਚੋਰ ਨੂੰ ਲੱਗਿਆ ਵੀ ਦਾਦੀ ਤਾਂ ਚੰਗੀ ਹੈ। ਕਹਿੰਦੀ ਪੁੱਤ ਮੈਨੂੰ ਲੱਗਿਆ ਵੀ ਮੈਂ ਸੁਪਨੇ ਦੇ ਵਿੱਚ ਮੈਂ ਰੇਗਿਸਤਾਨ ਦੇ ਵਿੱਚ ਹਾਂ, ਉੱਧਰੋਂ ਚਾਰ ਗਿਲਝਾਂ ਆ ਗਈਆਂ, ਕਹਿੰਦੀ ਉਹ ਮੈਨੂੰ ਆ ਕੇ ਖਾਣ ਲੱਗ ਗਈਆਂ। ਮੈਂ ਜ਼ੋਰ-ਜ਼ੋਰ ਦੀ ਆਵਾਜ਼ ਮਾਰੀ, ਜੱਗਿਆ ਜੱਗਿਆ ਜੱਗਿਆ। ਉਦੋਂ ਬਾਅਦ ਕਹਿੰਦੀ ਮੇਰੀ ਅੱਖ ਖੁੱਲ੍ਹ ਗਈ। ਕਹਿੰਦੀ ਇਹਦਾ ਮਤਲਬ ਦੱਸ ਹੁਣ। ਐਨੇ ਨੂੰ ਦਾਦੀ ਦਾ ਪੁੱਤ ਸੀ ਜਿਹੜਾ ਜੱਗਾ, ਉਹਦੀ ਅੱਖ ਖੁੱਲ੍ਹ ਗਈ, ਉਹ ਬਾਹਰੇ ਆ ਗਿਆ, ਉਹਨੇ ਚੋਰ ਨੂੰ ਪੂਰਾ ਕੁੱਟਿਆ। ਉਦੋਂ ਬਾਅਦ ਦਾਦੀ ਬੋਲਦੀ ਹੈ, ਚੱਲ ਪੁੱਤ ਹੁਣ ਬੱਸ ਕਰ, ਕਹਿੰਦੀ ਇਹਨੂੰ ਇਹਦੇ ਕਰਮਾਂ ਦੀ ਸਜ਼ਾ ਮਿਲ ਗਈ। ਇੱਕ ਸ਼ਰਾਬੀ ਨੇ ਦਾਰੂ ਦੀ ਦੁਕਾਨ ਵਾਲੇ ਨੂੰ ਫੋਨ ਲਾਇਆ, ਕਹਿੰਦਾ ਹੈਲੋ, ਦਾਰੂ ਦੀ ਦੁਕਾਨ ਕਹਿੰਦਾ ਕਦੋਂ ਖੁੱਲੂ? ਉਹ ਕਹਿੰਦਾ ਨੌ ਵਜੇ ਖੁੱਲੂ ਸਵੇਰੇ। ਕਹਿੰਦਾ ਪੱਕੀ ਗੱਲ ਆ ਨੌ ਵਜੇ ਖੁੱਲੂ? ਕਹਿੰਦਾ ਹਾਂ ਸਵੇਰੇ ਨੌ ਵਜੇ ਖੁੱਲੂ। ਫੋਨ ਕੱਟਤਾ, ਫੇਰ ਲਾ ਲਿਆ।
ਨਹੀਂ ਮਤਲਬ ਸਵੇਰੇ ਨੌ ਵਜੇ ਦੁਕਾਨ ਖੁੱਲੂ? ਉਹ ਕਹਿੰਦਾ ਹਾਂ, ਤੈਨੂੰ ਕਿਹਾ ਨਾ, ਕਿੰਨੇ ਵਾਰੀ ਕਿਹਾ ਵੀ ਨੌ ਵਜੇ ਖੁੱਲੂ। ਕਹਿੰਦਾ ਮੈਂ ਤਾਂ ਫਿਰ ਅੰਦਰ ਬੈਠਾ ਦੁਕਾਨ ਦੇ। ਦੁਕਾਨ ਵਾਲੇ ਨੂੰ ਫਿਕਰ ਪੈ ਗਿਆ, ਭੱਜ ਕੇ ਆਇਆ। ਜਦੋਂ ਹੀ ਉਹਨੇ ਜਿੰਦਾ ਖੋਲ ਕੇ ਸ਼ਟਰ ਖੋਲ੍ਹਿਆ ਦੁਕਾਨ ਦਾ, ਮਗਰੋਂ ਆ ਗਿਆ ਸ਼ਰਾਬੀ। ਫਿਰ ਹੁਣ ਦੁਕਾਨ ਖੋਲ ਹੀ ਲਈ ਜਦੋਂ, ਚੱਲ ਆਧੀਆ ਦਈ ਦੇ ਫਿਰ। ਮਾਸਟਰ ਕਹਿੰਦਾ ਨਹਿਰ ਦੇ ਵਿਚਾਲਿਓਂ ਨਿੰਬੂ ਦੇ ਬੂਟੇ ਤੋਂ ਨਿੰਬੂ ਕਿਵੇਂ ਤੋੜਾਂਗੇ? ਜਵਾਕ ਕਹਿੰਦਾ ਜੀ ਚਿੜੀ ਬਣ ਕੇ। ਕਹਿੰਦਾ ਚਿੜੀ ਕਿਹੜਾ ਕੰਜਰ ਬਣਾਊ ਤੈਨੂੰ? ਕਹਿੰਦਾ ਜੀ ਉਹੀ ਕੰਜਰ ਜਿਹੜਾ ਨਹਿਰ ਦੇ ਵਿਚਾਲੇ ਨਿੰਬੂ ਦਾ ਬੂਟਾ ਲਾਊ। ਚਾਰ ਦੋਸਤ ਰੇਲ ਗੱਡੀ ਦੇ ਮਗਰ ਭੱਜ ਰਹੇ ਸੀ। ਦੋ ਦੋਸਤ ਰੇਲ ਗੱਡੀ ਦੇ ਵਿੱਚ ਚੜ੍ਹ ਗਏ। ਜਿਹੜੇ ਅੰਦਰ ਖੜੇ ਸੀ ਰੇਲ ਗੱਡੀ ਦੇ, ਉਹ ਕਹਿੰਦੇ ਵੈਲ ਡਨ, ਸ਼ਾਬਾਸ਼ ਏ। ਉਹ ਕਹਿੰਦੇ ਸਵਾਹ ਵੈਲ ਡਨ, ਕਹਿੰਦੇ ਜਾਣਾ ਤਾਂ ਉਹਨਾਂ ਨੇ ਸੀ, ਅਸੀਂ ਤਾਂ ਛੱਡਣ ਆਏ ਸੀ। ਗਰੀਬ ਬੰਦਾ ਕਹਿੰਦਾ ਐਸੀ ਜ਼ਿੰਦਗੀ ਨਾਲੋਂ ਤਾਂ ਮੌਤ ਹੀ ਚੰਗੀ ਹੈ। ਜਦੇ ਜਮਦੂਤ ਆ ਗਿਆ, ਕਹਿੰਦਾ ਚੱਲ ਵੀ ਮੈਂ ਤੈਨੂੰ ਲੈਣ ਆਇਆ। ਉਹ ਬੋਲਦਾ ਅੱਛਾ, ਹੁਣ ਗਰੀਬ ਬੰਦਾ ਮਜ਼ਾਕ ਵੀ ਨਹੀਂ ਕਰ ਸਕਦਾ। ਮਾਸਟਰ ਕਹਿੰਦਾ ਜੇ ਤੂੰ ਕੱਲ ਨੂੰ ਸਕੂਲ ਨਾ ਆਇਆ ਨਾ, ਤੈਨੂੰ ਮੈਂ ਮੁਰਗਾ ਬਣਾਉਂਗਾ। ਪੱਪੂ ਬੋਲਦਾ, ਕਹਿੰਦਾ ਜੀ ਮੁਰਗਾ ਤਾਂ ਮੈਨੂੰ ਪਸੰਦ ਨਹੀਂ, ਮਟਰ ਪਨੀਰ ਬਣਾ ਲਿਓ। ਇੱਕ ਗੁਜਰਾਤੀ ਬਦਾਮ ਵੇਚ ਰਿਹਾ ਸੀ। ਕੁੱਲਾ ਕਹਿੰਦਾ ਯਾਰ ਸੱਚੀ ਬਦਾਮ ਖਾਣ ਨਾਲ ਦਿਮਾਗ ਤੇਜ਼ ਹੁੰਦਾ? ਗੁਜਰਾਤੀ ਕਹਿੰਦਾ ਬਿਲਕੁਲ। ਕਹਿੰਦਾ ਐਂ ਦੱਸ ਵੀ ਇੱਕ ਕਿਲੋ ਚੌਲਾਂ ਦੇ ਵਿੱਚ ਕਿੰਨੇ ਦਾਣੇ ਹੁੰਦੇ ਨੇ? ਕੁੱਲਾ ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਫਿਰ ਗੁਜਰਾਤੀ ਨੇ ਉਹਨੂੰ ਦੋ ਬਦਾਮ ਖਵਾਏ। ਕਹਿੰਦਾ ਹੁਣ ਐਂ ਦੱਸ ਵੀ ਇੱਕ ਦਰਜਨ ਦੇ ਵਿੱਚ ਕਿੰਨੇ ਕੇਲੇ ਹੁੰਦੇ ਆ? ਕੁੱਲਾ ਕਹਿੰਦਾ ਬਾਰਾਂ। ਕਹਿੰਦਾ ਦੇਖ ਲੈ ਫਿਰ ਕਮਾਲ ਹੈ। ਕਹਿੰਦਾ ਹਾਂ ਯਾਰ ਕਮਾਲ ਹੋ ਗਈ, ਕਹਿੰਦਾ ਦਿਮਾਗ ਤੇਜ਼ ਕਰਤਾ। ਕੁੱਦਾ ਕਹਿੰਦਾ ਜੇ ਤੈਨੂੰ ਗਰਮੀ ਲੱਗਦੀ ਹੋਵੇ ਫੇਰ ਤੂੰ ਕੀ ਕਰੇਗਾ? ਝੰਡਾ ਕਹਿੰਦਾ ਮੈਂ ਕੂਲਰ ਮੂਹਰੇ ਜਾ ਕੇ ਬਹਿ ਜਾਊਂਗਾ। ਕਹਿੰਦਾ ਜੇ ਬਾਹਲੀ ਗਰਮੀ ਲੱਗਦੀ ਹੋਵੇ ਫੇਰ ਮੈਂ ਕਹਿੰਦਾ ਕੂਲਰ ਨੂੰ ਔਨ ਕਰ ਲੂੰਗਾ। ਡਾਕਟਰ ਕਹਿੰਦਾ ਰੋਜ਼ ਪੰਜ ਕਿਲੋਮੀਟਰ ਚੱਲਿਆ ਕਰ, ਕਹਿੰਦਾ ਇਸ ਤਰੀਕੇ ਨਾਲ ਇੱਕ ਸਾਲ ਦੇ ਵਿੱਚ ਤੇਰਾ ਪੰਜਾਹ ਕਿਲੋ ਵਜ਼ਨ ਘੱਟ ਹੋ ਜੂ। ਹੁਣ ਇੱਕ ਸਾਲ ਬਾਅਦ ਉਹ ਬੰਦੇ ਨੇ ਫੋਨ ਲਾਇਆ, ਕਹਿੰਦਾ ਡਾਕਟਰ ਸਾਹਿਬ ਮੇਰਾ ਵਜ਼ਨ ਤਾਂ ਘਟ ਗਿਆ, ਪਰ ਮੈਂ ਇੱਕ ਸਾਲ ਦੇ ਵਿੱਚ ਅਠਾਰਾਂ ਸੌ ਪੱਚੀ ਕਿਲੋਮੀਟਰ ਦੂਰ ਚੱਲ ਕੇ ਆ ਗਿਆ, ਕਹਿੰਦਾ ਹੁਣ ਵਾਪਸ ਕਿਵੇਂ ਜਾਵਾਂ? ਮਾਸਟਰ ਕਹਿੰਦਾ ਘਰ ਦੇ ਵਿੱਚ ਟਾਇਲਟ ਬਣਾਉਣ ਦੇ ਕੀ ਫਾਇਦੇ ਨੇ? ਜਵਾਕ ਕਹਿੰਦਾ ਜੀ ਇੱਕ ਤਾਂ ਵਾਤਾਵਰਨ ਸ਼ੁੱਧ ਰਹਿੰਦਾ। ਮਾਸਟਰ ਕਹਿੰਦਾ ਸ਼ਾਬਾਸ਼। ਕਹਿੰਦਾ ਦੂਜਾ ਫਾਇਦਾ? ਕਹਿੰਦਾ ਜੀ ਇੱਕ ਉੱਠ ਕੇ ਮੂਹਰੇ ਨਹੀਂ ਹੋਣਾ ਪੈਂਦਾ। ਈਮੇਲ ਜਿੰਨੀ ਮਰਜ਼ੀ ਤਰੱਕੀ ਕਰ ਲੇ, ਪਰ ਖਬਰ ਫੈਲਾਉਣ ਦੇ ਵਿੱਚ ਫੀਮੇਲ ਦਾ ਮੁਕਾਬਲਾ ਨਹੀਂ ਕਰ ਸਕਦਾ। ਦੁੱਖ ਕੀ ਹੈ? ਸਵੇਰੇ ਸੱਤ ਵਜੇ ਅੱਖ ਖੁੱਲੇ, ਪਤਾ ਲੱਗਦਾ ਵੀ ਹੁਣ ਤਾਂ ਕੰਮ ਤੇ ਜਾਣਾ ਹੀ ਪੈਣਾ। ਖੁਸ਼ੀ ਕੀ ਹੈ? ਰਾਤ ਨੂੰ ਦੋ ਵਜੇ ਅੱਖ ਖੁੱਲੇ, ਪਤਾ ਲੱਗਦਾ ਵੀ ਹਜੇ ਤਾਂ ਪੰਜ ਘੰਟੇ ਹੋਰ ਸੌਣਾ ਹੈ। ਤੇ ਡਬਲ ਖੁਸ਼ੀ ਕੀ ਹੈ? ਰਾਤ ਨੂੰ ਅੱਖ ਖੁੱਲੇ ਤੇ ਪਤਾ ਲੱਗੇ ਵੀ ਕੱਲ ਨੂੰ ਤਾਂ ਛੁੱਟੀ ਹੈ। ਘਰ ਵਾਲਾ ਬੋਲਦਾ, ਜੇ ਤੈਨੂੰ ਕੁਝ ਹੋ ਗਿਆ ਨਾ ਮੈਂ ਤਾਂ ਕਾਮਲਾ ਹੋ ਜੂ। ਕਹਿੰਦਾ ਘਰ ਵਾਲੀ ਬੋਲਦੀ ਹੈ, ਤੁਸੀਂ ਦੂਜਾ ਵਿਆਹ ਤਾਂ ਨਹੀਂ ਕਰਾਉਂਦੇ? ਘਰ ਵਾਲਾ ਬੋਲਦਾ, ਕਾਮਲੇ ਬੰਦੇ ਦਾ ਕੀ ਪਤਾ, ਉਹ ਤਾਂ ਫਿਰ ਕੁਝ ਵੀ ਕਰ ਸਕਦਾ ਹੈ। ਇੱਕ ਐਕਸੀਡੈਂਟ ਹੋ ਗਿਆ, ਆਲੇ ਦਾਲੇ ਭੀੜ ਜਮ੍ਹਾਂ ਹੋ ਗਈ। ਗੰਜੂ ਅੱਗੇ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਦੇਖਣ ਦੀ, ਪਰ ਉਹ ਭੀੜ ਉਹਨੂੰ ਅੱਗੇ ਦਾ ਰਾਹ ਨਹੀਂ ਸੀ ਦੇ ਰਹੀ। ਫਿਰ ਉਹਨੇ ਸਕੀਮ ਲਾਈ, ਉਹ ਕਹਿੰਦੇ ਜਿਹੜਾ ਇਹ ਪਿਆ ਮੇਰਾ ਪਿਓ ਹੈ। ਫਿਰ ਜਦੋਂ ਅੱਗੇ ਜਾ ਕੇ ਦੇਖਿਆ ਕੁੱਤਾ ਮਰਿਆ ਪਿਆ ਸੀ।
ਮੈਨੂੰ ਵਿਆਹ ਤੋਂ ਬਾਅਦ ਸਮਝ ਆਇਆ ਵੀ ਝਾੜੂ ਮਾਰਦੇ ਟਾਈਮ ਅੱਗੇ ਨੂੰ ਜਾਣਾ ਪੈਂਦਾ ਤੇ ਪੋਚਾ ਲਾਉਂਦੇ ਟਾਈਮ ਪਿੱਛੇ ਨੂੰ ਆਉਣਾ ਪੈਂਦਾ। ਜੇ ਤੁਹਾਡੀ ਘਰ ਵਾਲੀ ਬਾਹਲੀ ਕਿਚ ਕਿਚ ਕਰੇ ਨਾ, ਤਾਂ ਚੱਪਲ ਚੱਕੋ ਤੇ ਪੈਰਾਂ 'ਚ ਪਾ ਕੇ ਬਾਹਰ ਚਲੇ ਜਾਓ, ਹੋਰ ਕੁਝ ਸੋਚਣ ਦੀ ਲੋੜ ਨਹੀਂ। ਪਤਨੀ ਕਹਿੰਦੀ, ਸੋਹਣਾ ਜਿਹਾ ਸ਼ੇਰ ਸੁਣਾਓ। ਪਤੀ ਬੋਲਦਾ, ਸੰਗਮਰ ਨਾਲ ਤਰਾਸਿਆ ਰੱਬ ਨੇ ਤੇਰੇ ਸੋਹਣੇ ਜਿਹੇ ਚਿਹਰੇ ਨੂੰ, ਬਾਕੀ ਬਚਿਆ ਪੱਥਰ ਤੇਰੀ ਅਕਲ ਤੇ ਪਾਤਾ। ਹੁਣ ਪਤੀ ਫਰਾਰ ਹੈ। ਮਾਸਟਰ ਕਹਿੰਦਾ, ਬਈ ਇਹ ਦੱਸ ਦੁਨੀਆ ਦੇ ਵਿੱਚ ਕੁੱਲ ਕਿੰਨੇ ਦੇਸ਼ ਨੇ? ਗੁੱਲੂ ਕਹਿੰਦਾ, ਕਰਤੀ ਨਾ ਕਹਿੰਦਾ ਜੀ ਪਾਗਲਾਂ ਵਾਲੀ ਗੱਲ ਹੈ, ਦੁਨੀਆ ਦੇ ਵਿੱਚ ਇੰਡੀਆ ਹੀ ਇੱਕ ਦੇਸ਼ ਹੈ, ਬਾਕੀ ਤਾਂ ਸਭ ਵਿਦੇਸ਼ ਨੇ। ਇੱਕ ਪਾਗਲਖਾਨੇ ਦੇ ਵਿੱਚ ਪੱਤਰਕਾਰ ਨੇ ਸਵਾਲ ਕੀਤਾ, ਕਹਿੰਦਾ ਤੁਸੀਂ ਕਿਵੇਂ ਪਤਾ ਕਰਦੇ ਹੋ ਵੀ ਇਹ ਮਾਨਸਿਕ ਰੋਗੀ ਹੈ ਜਾਂ ਨਾਰਮਲ ਹੈ? ਡਾਕਟਰ ਕਹਿੰਦਾ, ਅਸੀਂ ਹਰੇਕ ਦੇ ਹੱਥ ਦੇ ਵਿੱਚ ਇੱਕ ਬਾਲਟੀ, ਗਲਾਸ ਤੇ ਸਿਰਿੰਜ ਦੇ ਕੇ ਕਹਿੰਦੇ ਆ ਵੀ ਕੱਪੜੇ ਵਾਲੀ ਮਸ਼ੀਨ ਦੇ ਵਿੱਚੋਂ ਪਾਣੀ ਕੱਢੋ ਤੁਸੀਂ। ਪੱਤਰਕਾਰ ਬੋਲਦਾ, ਫਿਰ ਕਹਿੰਦਾ ਹਰੇਕ ਬਾਲਟੀ ਵੀ ਚੱਕਦਾ ਹੋਊ? ਕਹਿੰਦਾ ਜੀ ਤੁਸੀਂ ਵੀ ਕਹਿੰਦਾ ਨਾਰਮਲ ਹੈ ਨਹੀਂ, ਤੁਸੀਂ ਵੀ ਮਾਨਸਿਕ ਰੋਗੀ ਹੋ, ਤੁਹਾਨੂੰ ਜਾਣਾ ਪੈਣਾ ਹੈ ਤਿੰਨ ਸੌ ਤਰਤਾਲੀ ਨੰਬਰ ਬੈੱਡ ਤੇ। ਉਹ ਕਹਿੰਦਾ ਕਿਉਂ? ਪੱਤਰਕਾਰ ਕਹਿੰਦਾ ਕਿਉਂ? ਕਹਿੰਦਾ ਮਸ਼ੀਨ ਦੇ ਵਿੱਚ ਪਾਣੀ ਕੱਢਣ ਲਈ ਡਰੇਨ ਸਵਿੱਚ ਵੀ ਲੱਗੀ ਹੋਈ ਹੈ। ਮੈਡਮ ਨੇ ਪੁੱਛਿਆ, ਕਹਿੰਦੀ ਜਿਹੜਾ ਬੇਵਕੂਫ ਆ ਸਾਰੀ ਕਲਾਸ ਦੇ ਵਿੱਚ ਉਹ ਖੜਾ ਹੋ ਜਾਵੇ। ਮੱਦੂ ਬੜਾ ਮਾਸੂਮ ਜਿਹਾ ਬਣ ਕੇ ਖੜਾ ਹੋ ਗਿਆ। ਮੈਡਮ ਕਹਿੰਦੀ ਤੂੰ ਬੇਵਕੂਫ ਹੈ? ਮੱਦੂ ਬੋਲਦਾ, ਕਹਿੰਦਾ ਜੀ ਨਹੀਂ, ਮੈਂ ਸੋਚਿਆ ਤੁਸੀਂ ਇਕੱਲੇ ਖੜੇ ਹੋ, ਮੈਂ ਵੀ ਖੜਾ ਹੋ ਜਾਂਦਾ। ਹੱਸਦੇ ਰਿਹਾ ਕਰੋ ਭਾਈ, ਚਿੰਤਾ ਕਰਨ ਲਈ ਤਾਂ ਅਜੇ ਸਾਰੀ ਉਮਰ ਪਈ ਹੈ, ਬੁਢਾਪਾ ਵੀ ਪਿਆ ਹੈ। ਧੰਨਵਾਦ ਜੀ। ਉਮੀਦ ਕਰਦਾ ਵੀਡੀਓ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਚੰਗੀ ਲੱਗੀ ਹੋਊ, ਤੁਹਾਡਾ ਮਨ ਖੁਸ਼ ਹੋਇਆ ਹੋਊ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਵੀਡੀਓ ਕਿਹੋ ਜਿਹੀ ਲੱਗੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਨਾਲ ਹੋਰਾਂ ਤੱਕ ਵੀ ਵੀਡੀਓ ਪਹੁੰਚਦੀ ਹੈ, ਹੋਰ ਵੀ ਹੱਸਦੇ ਨੇ, ਹੋਰਾਂ ਦਾ ਮਨ ਵੀ ਖੁਸ਼ ਹੁੰਦਾ ਹੈ। ਕਈ ਵਾਰ ਕਿਸੇ ਦੀ ਉਦਾਸੀ ਇਸ ਵੀਡੀਓ ਦੇ ਨਾਲ ਦੂਰ ਹੋ ਜਾਂਦੀ ਹੈ, ਇਸ ਕਰਕੇ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਸਾਰਿਆਂ ਦੇ ਨਾਲ। ਧੰਨਵਾਦ।